ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਹੀ, ਇੱਕ ਤੋਕੜ ਗੱਬਣ ਤੇ ਇੱਕ ਗੱਬਣ ਤਿਆਰ ਆ। ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਕੋਠੇ ਕੋਠੇ ਜਿੱਡੀਆਂ ਸੋਨੂ ਵੀਰ ਨੇ ਲਿਆਂਦੀਆਂ ਅੱਜ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਬਾਬੇ ਸ਼ਹੀਦਾਂ ਦੀ ਕਿਰਪਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ।
ਕਿਰਪਾ ਹੀ ਚਾਹੀਦੀ ਆ ਜੀ, ਕਿਰਪਾ ਹੀ ਚਾਹੀਦੀ ਆ। ਆ ਕਿਹੜੇ ਏਰੀਆ ਚੋਂ ਲੈ ਆਂਦੇ ਜਾਥੀ?
ਵੇਖੋ ਅੱਜ ਹੀਰੇ ਲਿਆਂਦੇ ਨਹੀਂ ਅੱਜ।
ਹਾਥੀ ਲਿਆਂਦੇ ਹੈਗੇ।
ਇਹ ਵੇਖੋ ਕਿਤੇ ਇੱਕ ਦੀ ਭਾਈ ਪਹਿਲੋਂ ਲੱਦੀ ਆਪਾਂ ਹਾਥੀ 'ਚ।
ਹਾਥੀ ਲੈ ਆਂਦੇ ਵੀਰ। ਅੱਛਾ ਜੀ।
ਹਾਥੀ 'ਚ ਮੁੜ ਕੇ ਆਈ ਨਹੀਂ, ਫਿਰ ਬਲਾਰੋ 'ਚ ਲਿਆਂਦੀ ਸਾਡੀ ਆਪਾਂ।
ਠੀਕ ਹੈ, ਠੀਕ ਹੈ ਜੀ।
ਬੜੀ ਆਉਂਦੀ ਹੈਗੀ ਪਰ ਵਿੰਗੀ ਟੇਢੀ ਜਿਹੜੀ ਖਲੋਂਦੀ ਸੀ, ਫਿਰ ਲਾਤੀ ਮੈਂ ਕਿਹਾ ਸੱਟ ਲੱਗੂਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਆ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਆ ਕਰਾਂ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
9816965752।
ਠੀਕ ਹੈ ਜੀ।
ਹਾਂਜੀ।
ਤੇ ਹੁਣ ਭਾਈ ਦੱਸੋ ਇਹਦੇ ਬਾਰੇ, ਕਿੰਨਵਾਂ ਸੂਆ ਸੂਣਾ ਨੇ?
ਵੇਖੋ ਪਿੰਡੇ ਦੇ ਨਾਲਾਂ ਵੇਖੋ ਤੁਸੀਂ ਦੇ।
ਲਓ ਜੀ, ਨਾੜਾਂ ਨੂੜਾਂ ਵੀ ਬੜੇ ਚੰਮ ਵਾਲੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਕਿਸੇ ਵੀਰ ਭਰਾ ਨੇ ਚੰਗੀ ਸਾਂਭੀ ਆ।
ਭਾਜੀ ਆਮ ਨਾ ਕੋਈ ਕੱਦ ਸਮਝੇ ਮੇਰਾ ਵੀਰ, ਇਹ ਨਾ ਕਹੇ ਆਮ ਕੱਦ ਆ।
ਹੂੰ।
ਪੂਰੀ ਵੱਡੀ ਮੱਝ ਆ, ਵੇਲੋ ਕਿਸੇ ਛਾਤੀ ਤੇ ਆਉਂਦੀ ਜੀ ਮੇਰੀ, ਪੂਰੀ ਵੱਡੀ ਜੇ।
ਬਿਲਕੁਲ ਬਿਲਕੁਲ ਜੀ, ਇੱਕੋ ਸ਼ੈ ਆਉਂਦੀ ਜਾਂ ਵੀਰ ਸੋਨਾ ਆਉਂਦਾ ਵਿੱਚ ਤੇ ਜਾਂ ਕੱਲੀ ਮੱਝ ਹੀ ਆਉਂਦੀ ਆ।
ਹਾਂ ਹਾਂਜੀ।
ਤੇ ਵੀਡੀਓ ਦੇ ਨਾਲੋਂ ਵੀ ਇੱਥੇ ਆ ਕੇ ਦੁੱਗਣੀ ਦਿਖੂਗੀ।
ਇਹ ਵੀਰ ਜੀ 28 ਤਰੀਕ ਨੂੰ ਦੇ ਦਿਨ ਪੂਰੇ ਹੋਣੇ ਜਾਂ 28 ਤਰੀਕ ਨੂੰ ਦਿਨ ਪੂਰੇ ਹੋਣੇ ਜੀ ਇਹਦੇ। ਜਿਹੜੀ 28 ਤਰੀਕ ਨਹੀਂ ਹੋਣੀ ਅੱਜ, ਮੰਨ ਲਓ 8 9 ਹੋ ਗਈ ਆ।
ਅੱਛਾ ਜੀ, ਠੀਕ ਹੈ। ਇਹ ਸੂਆ ਕਿੰਨਵਾਂ ਸੂਣਾ ਨੇ?
ਸੂਆ ਭਾਜੀ ਉਹ ਤੀਜਾ ਸੂਣਾ ਮੱਝ ਨੇ।
ਅੱਛਾ ਜੀ।
ਇਹਦੀ ਲਿਖਤੀ ਰੂਪ ਚ ਕੋਈ ਸਾਡੇ ਕੋਲ ਲੈ ਜਾਏ ਤੇ ਭਾਵੇਂ ਕੋਈ ਵੀਰ ਆਂਦਾ ਮੈਂ ਲਿਖ ਦੂੰਗਾ ਜਿਹਦੇ ਕੋਲ ਲਈ ਆ।
ਅੱਛਾ ਜੀ, ਠੀਕ ਹੈ ਜੀ, 18 ਲੀਟਰ ਦੀ।
18 ਕਿਲੋ ਦੀ ਗਰੰਟੀ ਰਹੀ ਇਹਦੀ। ਤੇ ਐਰਕਾਂ ਜਿੰਨਾ ਉਹ ਆਂਦਾ ਮੈਂ ਘਿਓ ਘਿਓ ਨੂੰ ਚਾਰਿਆ ਨਾ, ਤੇਲ ਘਿਓ ਤੇ ਐਰਕਾਂ ਵੱਧ ਹੀ ਕੱਢੂਗੀ।
ਹਾਂਜੀ। ਅੱਛਾ ਜੀ,
ਨਹੀਂ ਤੇ 18 ਕਿਲੋ ਦੀ ਗਰੰਟੀ ਦਿੱਤੀ ਨਾ ਚੋਈ ਨੇ, ਤੀਜਾ ਸੂਆ ਸੂਣਾ ਜਿਹਨੇ।
ਠੀਕ ਹੈ, ਠੀਕ ਹੈ ਜੀ।
ਦਿਨ ਦੀ ਕੱਟੀਆਂ ਦੇ ਦੋ ਕੱਟੀਆਂ ਦੇ ਘਰ ਵੀ ਹੈਗਾ, ਵੀਡੀਓ ਪਾ ਦਾਂਗੇ ਘਰ ਦੀ। ਹੁਣ ਫੇਰ ਕੱਟੀ ਦਊਗੀ ਐਰਕਾਂ।
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜਾ ਵੀ ਤੇ ਕੱਦ ਕਾਠ ਜਿਹੜਾ ਬੜਾ ਤਗੜਾ ਆ ਗਿਆ ਜੀ। ਤੇ ਤੀਸਰਾ ਸੂਆ ਸੂਣਾ ਕਰਮ ਵਾਲੀ ਦੇ 18 ਲੀਟਰ ਜਿਹੜਾ ਪਿਛਲੇ ਸੂਏ ਦਾ ਹੀ ਬਾਈ ਹੁਣੀ ਦੱਸਦੇ ਆ ਰਿਕਾਰਡ।
ਵੇਖੋ ਭਾਜੀ,
ਤੇ ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ।
ਵੇਖੋ ਮੱਝ ਦੇ ਵੇਖੋ ਤੁਸੀਂ, ਹੈ ਤਾਂ ਨਹੀਂ ਹੀਰਾ?
ਹੀਰਾ ਹੀਰਾ ਜੀ।
ਨਹੀਂ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਜੀ।
ਪੂਰੀ ਵੱਡੀ, ਆਰਾਮ ਨਾਲ ਕੋਈ ਸੋਚ ਕੇ ਲੈ ਲਈ ਮੇਰਾ ਵੀਰ।
ਲਓ ਜੀ, ਰਿਕਾਰਡ ਤੋੜਨ ਵਾਲੀ ਗੱਲ ਆ, ਰਿਕਾਰਡ ਹੀ ਤੋੜਦੇ ਆ। ਤੇ ਚਲੋ ਅੱਗੇ ਚਲੋ, ਪਸ਼ੂ ਜਾਇਜ਼ ਹੁੰਦੇ ਸੀ ਤੇ ਪਸ਼ੂ ਦੇ ਹਿਸਾਬ ਨਾਲ ਰੇਟ ਬਿਲਕੁਲ ਨਾਰਮਲ ਬਾਈ ਕਰਦਾ ਆ ਵਾ।
ਵੇਖੋ ਭਾਜੀ, ਭਾਜੀ ਥਣ ਤੇ ਕੋਈ
ਅੱਜ ਵੀ ਨਾਰਮਲ ਹੀ ਹੋਣਗੇ।
ਤੇ ਅੱਜ ਵੀ ਰੇਟ ਇਹ ਨਾ ਸਮਝਿਓ ਕਿ ਝੋਟੀ ਵੱਡੀ ਦਿਖਾਤੀ ਆ ਤੇ ਰੇਟ ਬਾਈ ਦਾ ਕਿਤੇ ਵੱਡਾ ਕਰ ਦੂਗਾ।
ਚਾਹੇ ਸ਼ਹਿਦ ਆਉਣ ਡਿਆ ਜੇ। ਵੇਖੋ ਐ ਭਾਜੀ, ਭਾਵੇਂ ਚੱਡੇ ਦੇ ਪੈਰ ਰੱਖੇ ਉੱਤੇ ਚੜ ਜੇ ਦੇ, ਏਡੀ ਵੱਡੀ ਜੇ।
ਬਿਲਕੁਲ ਸਹੀ ਗੱਲ ਜੀ, ਸੂਲ ਤੱਕ ਜਿਹੜਾ ਚੱਡਾ ਲਾ ਦੇਣਾ ਕਰਮ ਵਾਲੀ ਨੇ। ਤੇ ਮੰਨ ਲਓ 28 ਤਰੀਕ ਨੂੰ ਦਿਨ ਪੂਰੇ ਹੁੰਦੇ ਅੱਜ।
ਜੇ ਕੋਈ ਮੇਰਾ ਵੀਰ ਬਾਹਰ ਹਵੇਲੀ ਭੁਲੀ ਬੰਨੂ ਨਾ, ਜੇ ਕਈਆਂ ਦੇ ਹੁਣ ਹਵੇਲੀ ਬਾਹਰ ਬਾਹਰ ਹੁੰਦੀ ਆ, ਭਾਵੇਂ ਉੱਤੇ ਰਾਤ ਪੱਖਾ ਲਾ ਕੇ ਸੌ ਜਾ ਕਰੇ ਦੇ, ਏਡੀ ਚੌੜੀ ਆ ਉੱਤੋਂ ਵੇਲੋ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਠੀਕ ਹੈ ਜੀ। ਲਓ ਜੀ, ਮੰਜਾ ਹੀ ਡਹਿੰਦਾ ਜੇ, ਮੰਜਾ ਡਹਿੰਦਾ
ਸਹੀ ਗੱਲ ਹੈ।
ਆਹੋ
ਵਾ ਤੇ ਨਾੜਾਂ ਨੂੜਾਂ ਵੀ ਚੰਮ ਦੇ ਚੰਗੀਆਂ ਹੀ ਆ ਗਈਆਂ ਵਾ। ਗਿਣਤੀ ਤੇ 20 ਦਿਨ ਦੇ ਹਿਸਾਬ ਨਾਲ ਰਹਿ ਗਏ ਆ ਜੀ।
ਭਾਜੀ, 28 ਤਰੀਕ ਨੂੰ ਦਿਨ ਪੂਰੇ ਨੇ, ਉੱਤੇ 2-4 ਦਿਨ ਲੈ ਜੇ ਲੈ ਜੇ, ਪਰ ਮੱਝ ਕੋ ਖਲੋਣ ਬਹਿ ਤੋਂ ਮੱਝ ਤੰਗ ਹੋ ਜੂਗੀ, ਇੰਨੀ ਥੱਲੇ ਬਣੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਹਾਂ
ਲਓ ਜੀ, ਰਿਕਾਰਡ ਤੋੜ ਜੂਗੀ ਦੁੱਧ ਵਾਲੇ ਵੀ, ਤੇ ਜੇ ਕੋਈ ਭਰਾ ਲੈ ਜਾਊਗਾ ਸਾਂਭ ਲਾ ਤੇ ਦੁੱਧ ਦੀਆਂ ਦੇ ਹਿਸਾਬ ਨਾਲ ਲਹਿਰਾਂ ਬਹਿਰਾਂ ਕਰ ਦੇਣੀਆਂ ਕਰਮ ਵਾਲੀ ਨੇ।
ਆਹ ਵੇਖੋ, ਆਹ ਵੇਖੋ, ਲਹਿਰਾਂ ਬਹਿਰਾਂ ਉਦਾਂ ਹੀ ਭਾਜੀ ਘਰ ਲਹਿਰਾਂ ਬਹਿਰਾਂ ਕਰ ਦੂਗੀ।
ਠੀਕ ਹੈ, ਠੀਕ ਹੈ ਜੀ। ਤੇ ਹੈ ਵੀ ਜੈਡ ਬਲੈਕ ਜੇ। ਇਹ ਕੀ ਮੁੱਲ ਬਾਈ ਇਹਦਾ ਹਰ?
ਮੁੱਲ ਤੇ ਭਾਜੀ ਇਹ ਤਿਆਰ ਹੈ ਤੇ ਭਾਵੇਂ ਜਿੰਨਾ ਦੁੱਧ ਆ ਤੇ 18 ਕਿਲੋ ਲਈ ਅੱਜ ਮੈਨੂੰ ਕੋਈ ਲੈ ਦੇ 80 90 ਦੀ, ਲੱਖ ਦੀ ਵੀ ਲੈ ਦੇ, 1 ਲੱਖ 20 ਦੀ ਵੀ ਲੈ ਦੇ, 18 ਕਿਲੋ ਦੀ ਕਦੀ ਵੀ ਨਹੀਂ ਮਿਲਣੀ, ਭਾਵੇਂ ਸਾਉਣ ਹੋਵੇ ਤੇ ਭਾਵੇਂ ਭਾਦਰੋਂ ਆ ਜੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਕੋਈ ਚੰਗੀ ਚੀਜ਼ ਭਾਜੀ ਕੋਈ ਨਹੀਂ ਦਿੰਦਾ।
ਨਹੀਂ ਦਿੰਦਾ ਜੀ।
ਠੀਕ ਹੈ ਗੱਲ?
ਹਾਂਜੀ।
ਇਹ ਹੁਣ ਜਿੱਦਾਂ ਤਿਆਰ ਹੋ ਗਈ, ਭਾਵੇਂ ਲੱਖ ਦੀ ਵੇਚ ਦਈਏ, 1,40,000 ਦੀ ਵੇਚ ਦਈਏ।
ਅੱਛਾ ਜੀ।
ਹੁਣ ਆਪਾਂ ਹਾਂ ਨਾ 1,05,000 ਦੀ ਦੇਣੀ ਆ।
ਠੀਕ, ਇੱਕ ਪੰਜ ਦੀ।
ਜਿੱਥੋਂ ਸਿਰਫ ਭਾਈ 1000 ਰੁਪਇਆ ਛੋੜ ਹੀ ਹੋਣੀ ਆ।
ਠੀਕ ਹੈ ਜੀ, ਇੱਕ ਚਾਰ ਦੀ ਰਹਿ ਗਈ।
1 ਲੱਖ 5, 1 ਲੱਖ 4 ਤੇ ਛੋੜ ਹੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਜੀ, 1,04,000 ਦੀ ਤੇ ਬਾਕੀ।
ਮੇਰਾ ਵੀਰ ਗੱਡੀ ਲੈ ਕੇ ਆਵੇ, ਗੱਡੀ ਲੈ ਕੇ ਆਵੇ, ਭਾਵੇਂ ਮੋਟਰਸਾਈਕਲ ਤੇ ਆ ਜੇ, ਆਣ ਕੇ ਤਿੱਪੇ ਮੇਰੀ ਮਹੀਂ ਸਾਈ ਪਾ ਕੇ ਫੇਲ ਹੋਵੇ, ਗੱਡੀ ਸਮੇਤ ਆਪਾਂ ਕਿਰਾਇਆ ਦੇਵਾਂਗੇ।
ਅੱਛਾ ਜੀ। ਅੱਛਾ ਜੀ। ਲਓ ਜੀ, ਫੁੱਲ ਗਰੰਟੀ।
ਦੂਰੋਂ ਆਵੇ, ਲਾਗਿਓਂ ਆਵੇ, ਸੂੰਦਿਆਂ ਤੱਕ ਆਪਣੀ ਬਾਕੀ ਗਰੰਟੀ ਪਿੱਛੇ ਪਿੱਛੇ ਸਾਰੀ।
ਹਾਂਜੀ। ਠੀਕ ਆ, ਲਓ ਜੀ, ਸਾਰੀ ਗਰੰਟੀ ਫੁੱਲ ਆ ਵੀਰ ਦੀ, ਤਾਂ ਦੁੱਧ ਦੀ ਵੀ 18 ਲੀਟਰ ਪਈ ਜਾਂਦਾ ਕਿ ਗਰੰਟੀ ਨਾਲ।
ਹਾਂ, ਗਰੰਟੀ ਭਾਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਜੀ, ਹਾਥੀ ਆ ਹਿਸਾਬ ਨਾਲ ਕੋਈ ਸਾਂਭਣ ਵਾਲਾ ਭਰਾ ਖੜੇ, ਇਹ ਨਾ ਵੀ ਪੈਸੇ ਖਰਚ ਕੇ ਬੰਦੇ ਕਿੱਕਰ ਥੱਲੇ।
ਦੋਵੇਂ ਹੀਰੇ ਜੇ, ਉਹ ਉਤੋਂ ਵੱਧ ਤੇ ਉਤੋਂ ਵੱਧ।
ਬਿਲਕੁਲ ਜੀ। ਇਹ ਕਿਵੇਂ ਆ?
ਤੁਸੀਂ ਨਿਗਾਹ ਮਾਰ ਮੁੰਡੇ ਦੀ ਤੇ ਤਾਜੀ ਦਾ ਬੱਚਾ ਮਰਿਆ ਹੁੰਦਾ ਵੇਖ ਲਓ।
ਲੱਗਦੀ ਸੱਜਰੀ ਆ, ਲੱਗਦੀ ਤੇ ਸੱਜਰੀ ਆ।
ਲੱਗਦੀ ਜੱਗਾ ਵੀ ਕਹਿੰਦਾ ਸੱਜਰ ਹੀ ਆ, ਹੈ ਤਾਂ ਨਹੀਂ ਸਗੋਂ ਕੀ ਆਖੀਏ ਇਹਨੂੰ, ਸੱਜਰ ਕਹੀਏ ਤੇ ਕੀ ਕਹੀਏ?
ਨਹੀਂ, ਜੋ ਹੈਗਾ ਉਹ ਦੱਸੀਏ ਕਿ
ਨਹੀਂ, ਤੁਸੀਂ ਦੱਸ ਦਿਓ ਕੀ ਕਹਿ ਦਈਏ, ਤੁਹਾਡੀ ਨਿਗਾਹ 'ਚ ਕੀ ਹੁੰਦੀ ਆ?
ਆਪਾਂ ਤੋਕੜ ਗੱਭਣ ਦੱਸੀਏ।
ਤੋਕੜ ਕਿੱਦਾਂ ਦੱਸੀਏ? ਇਹ ਭਾਈ 7 ਮਹੀਨਿਆਂ ਦੀ ਗੱਭਣ ਜੇ ਤੇ ਦੁੱਧ ਉਹ 6 ਕਿਲੋ ਆਪਣੇ ਕੋਲ ਆਈ, ਆਪਾਂ 5 ਕਿਲੋ ਗਰੰਟੀ ਦੇਵਾਂਗੇ।
ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
7 ਮਹੀਨੇ ਤੋਂ ਵੱਧ ਹੁਣ ਟਾਈਮ ਸਤਵਾਂ ਇਹਨੂੰ ਮੁੱਕ ਚੱਲਿਆ ਜੇ, ਕੱਲ ਪਰਸੋਂ ਅੱਠਵਾਂ ਲੱਗ ਜਾਣਾ ਇਹਨੂੰ।
ਅੱਛਾ ਜੀ।
ਤੇ ਮੱਝ ਵੇਖੋ, ਕੋਈ ਸੱਜਰ ਦਾ ਨਹੀਂ ਇੰਨਾ ਚੱਡਾ ਹੁੰਦਾ ਜੇ, ਤੁਸੀਂ ਵੇਖ ਲਓ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ।
ਤੇ ਇਹ ਵੀ 16 ਕਿਲੋ ਆ, ਆਪਾਂ ਕਹੀਏ 16 ਕਿਲੋ ਮਤਲਬ ਦੁੱਧ ਲੀਟਰ ਵਾਲਾ ਜੇ। ਜਿਹੜੀ ਮੰਨ ਲਓ 7 ਮਹੀਨੇ ਦੀ ਗੱਭਣ 5-6 ਕਿਲੋ ਹੁਣ ਦੇਣ ਡਈ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਵੀ ਸੇਵਾ ਦਾ ਹੁਣ ਸੋਨਾ ਵੰਡ ਵੁੰਡ ਦਾ ਬੰਦ ਕੀਤਾ ਜੇ, ਨਹੀਂ ਤੇ ਭਾਈ 7-8 ਕਿਲੋ ਟੁੱਟਦੀ ਨਹੀਂ ਹੈ।
ਅੱਛਾ। ਠੀਕ ਹੈ, ਠੀਕ ਹੈ। ਲਓ ਜੀ, ਤੋਕੜ ਗੱਭਣ ਵੱਡੇ ਕੱਦ ਕਾਠ ਵਾਲੀ ਤੇ ਸੱਜਰ ਦਾ ਰਿਕਾਰਡ ਇਹਦਾ ਵੀ 16 ਲੀਟਰ।
ਸੂੰਦਿਆਂ ਤੱਕ ਸਿਰਫ 20 ਦਿਨ ਛੱਡਦੇ ਜੋ। ਜਿਹੜੀ ਉਹਨਾਂ ਦੀ ਸੇਵਾ ਦੇ ਰਹੀ ਨਾ ਭਾਜੀ, ਜਿਹੜੀ ਉਹਨਾਂ ਦੀ ਸੇਵਾ ਦੇ, ਉਹ 20 ਦਿਨ ਛੱਡਦੇ ਜੇ।
ਹਾਂਜੀ। ਅੱਛਾ।
ਕਿਸੇ ਦੀ ਸੇਵਾ ਦਾ ਹੁਣ ਪਤਾ ਜਾ ਕੇ ਕਿਸੇ ਨੇ ਵੰਡ ਪਾਉਣਾ ਨਹੀਂ ਪਾਉਣਾ, ਭਾਵੇਂ 2 ਮਹੀਨੇ ਛੱਡਦੇ ਨੂੰ ਪਹਿਲੋਂ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਜੀ, ਉਹ ਗੱਲ ਵਾਕਿਆ ਸੇਵਾ
ਖੋਲੋ।
ਉਹਨਾਂ ਦੀ ਸੇਵਾ 20 ਦਿਨ ਰਹੀ ਜੇ ਸੇਵਾ ਦੇ,
ਤੇ। ਠੀਕ ਹੈ। ਲਓ ਜੀ, 20 ਕੁ ਦਿਨ ਸਾਰਾ ਸਾਲ ਛੱਡਦੇ ਜੀ, ਜਿਨ੍ਹਾਂ ਦੀ ਸੇਵਾ ਪਹਿਲਾਂ ਹੀ ਮਾਲਕਾਂ ਦੀ ਤੇ ਸੇਵਾ ਦਾ ਰਿਜ਼ਲਟ ਵੀ ਚਲੋ ਮਿਲਦਾ ਵਾ, ਵੇਖ ਸਕਦੇ ਜੀ ਤੁਸੀਂ, ਤੁਹਾਡੇ ਸਾਹਮਣੇ ਹੀ ਆ।
ਸਿਰਫ 20 ਦਿਨ, ਗਿਣਤੀ ਦੇ 20 ਦਿਨ। ਵੇਖੋ
ਤੇ ਫੇਸ ਕੁਆਲਿਟੀ, ਸਿੰਗ ਸੁੰਗ ਚੰਗਾ ਲੱਗਾ ਵਾ।
ਹੈ ਤਾਂ ਨਹੀਂ ਹੀਰਾ ਹੀ ਵੇਖੋ ਤਾਂ।
ਇਹ ਕਿੰਨਵਾਂ ਸੂਆ ਸੂਗੀ?
ਇਹ ਵੀ ਤੀਜਾ ਸੂਣਾ ਹੀ ਹੁਣ
ਲਓ ਜੀ, ਇਹ ਵੀ ਤੀਸਰਾ ਸੂਆ ਸੂਗੀ ਕਰਮ ਵਾਲੀ।
ਭਾਜੀ। ਮੱਝਾਂ ਮੈਂ ਬੜੀਆਂ ਬੜੀਆਂ ਲਿਆਂਦੀਆਂ, ਪਰ ਅੱਜ ਦੇ ਹੀਰੇ ਪੁੱਟ ਕੇ ਲਿਆਂਦੇ ਜੇ।
ਹਾਂਜੀ। ਨਹੀਂ, ਰਿਕਾਰਡ ਤੋੜਤੇ ਅੱਜ,
ਹੂੰ।
ਅੱਜ ਵਾਟੀ ਕਰਦੇ ਵੇਖ ਲਓ, ਅੱਜ ਕੋਈ ਹੈ ਕੋਈ ਸ਼ੱਕ ਤੁਸੀਂ ਦੱਸ ਦਿਓ
ਰਿਕਾਰਡ ਤੋੜਤੇ ਅੱਜ। ਨਹੀਂ, ਕੋਈ ਸ਼ੱਕ ਨਹੀਂ, ਅਸੀਂ ਤਾਂ ਪਹਿਲਾਂ ਹੀ ਦੱਸਤਾ ਤੇ ਤੁਹਾਡੇ ਕਹਿਣ ਤੋਂ।
ਕੋਈ ਨਹੀਂ।
ਲਓ ਜੀ, ਇਲਾਕੇ 'ਚ ਨਾਮ ਬਾਬਾ ਜੀ ਸੋਨੂ ਦਾ ਤੇ ਅੱਗੇ ਛੋਟੇ ਰੇਟਾਂ ਵਾਲੇ ਵੀਰ ਦਾ ਨਾਮ ਮਸ਼ਹੂਰ ਹੀ YouTube ਤੇ। ਸਾਨੂੰ ਵੀ ਕਈ ਫੋਨ ਆਏ ਵੀਰ ਦੇ ਵੀ ਛੋਟੇ ਰੇਟਾਂ ਵਾਲੇ ਦਾ ਕਦੋਂ ਪਾਉਣੀ ਵੀਰ ਦੀ ਵੀਡੀਓ। ਤੇ ਹੁਣ ਇਸ ਟਾਈਮ ਜਿਹੜੀ 7 ਮਹੀਨੇ ਦੀ ਚੈੱਕ ਪਾਸ ਤੇ 5 ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਆ।
ਭਾਜੀ। ਜੇ ਕੋ ਹੁਣ ਉਹਨਾਂ ਵੰਡ ਬੰਦ ਕਰਤਾ, ਸਿਰਫ ਇਹਨੂੰ ਦੁੱਧੋਂ ਘਟਾਉਣ ਡਏ ਹੋ ਹੁਣ, ਆਂਦੇ ਦੁੱਧੋਂ ਆਪਾਂ ਛੱਡਣ ਡਏ ਆ, ਫਿਰ ਵੀ ਆਂਦੇ ਦਿਨ ਦਿਨ 20 ਦਿਨ ਫਿਰ ਵੀ ਛੱਡਣੀ ਪੈਣੀ, 20 ਦਿਨ ਹੀ ਆਪਾਂ ਛੱਡਣੇ ਗਿਣਤੀ ਦੇ।
ਅੱਛਾ ਅੱਛਾ। ਠੀਕ ਆ। ਅੱਛਾ ਜੀ।
ਪਰ ਚਵਾਈ ਲੱਗੀ ਭਾਜੀ, ਕਿਤੇ ਕਾਹਨੂੰ ਗੱਲਾਂ ਕਰਦੇ ਵੇਖੋ, ਕੋਈ ਕਹਿ ਨਹੀਂ ਸਕਦਾ ਹੁਣ ਇਹ ਗੱਭਣ ਹੋਊਗੀ।
ਲਓ ਜੀ, ਥਣ ਥੁਣ ਵੀ ਚੰਗਾ ਨੋਕ ਵਾਲਾ ਲੱਗਾ ਵਾ। ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਅੱਜ ਵੀ ਕਹਿ ਦਈਏ ਨਾ ਬੱਚਾ ਮਰ ਗਿਆ ਤਾਂ ਵੀ ਕੋਈ ਮੰਨ ਲੂਗਾ।
ਹਾਂਜੀ ਹਾਂਜੀ।
ਵੇਖ ਲਓ ਪਿੱਠ ਪੂਰੇ ਲੋ,
ਠੀਕ ਹੈ। ਲਓ ਜੀ, ਪੇਟ ਥੋੜਾ ਵੀ ਬਹੁਤ ਹੀ ਚੌੜਾ ਤੇ ਕੱਦ ਕਾਠ ਵੀ ਚੰਗਾ ਦੋਵਾਂ ਝੋਟੀਆਂ ਦਾ ਜੀ। ਇਹਦਾ ਮੁੱਲ ਭਾਜੀ ਫਿਰ?
ਵੇਖ ਲਓ ਵੱਜਦੀ ਨਾ ਥਾਪੀ ਪਿੱਠ ਦੇ।
ਬਿਲਕੁਲ ਕੋਈ ਸ਼ੱਕ ਨਹੀਂ ਤੇ
ਥਾਪੀ ਭਾਈ ਸਰੀਰ ਦੇ ਹਿਸਾਬ ਨਾਲ ਵੱਜਣੀ, ਉਹਦਾ ਥਾਪੀ ਕਿੱਥੋਂ ਵੱਜਦੀ ਆ?
ਸਰੀਰ ਦੇ ਹਿਸਾਬ ਨਾਲ ਉਤਰਾ ਬਹਿ ਜਾਣਾ ਸੀ ਮਾੜਾ ਪਸ਼ੂ ਹੋਵੇ ਤੇ।
ਹੂੰ।
ਆਹੋ ਆਹੋ, ਆ ਵੇਖੋ ਕੁੜੀਆਂ ਆਈਆਂ ਆਉਣੀਆਂ ਨਹੀਂ ਬਾਹਰੋਂ ਆਈਆਂ, ਲਮਕੀਆਂ ਪਈਆਂ ਵੇਖੋ।
ਨਹੀਂ, ਬਿਲਕੁਲ ਜੀ। ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬੜੀਆਂ ਸੂਲ ਤੱਕ ਚੱਡਾ ਲਾਉਣਾ ਨੇ
ਹੂੰ।
ਹੁਣ ਭਾਈ ਚਲੋ ਮਾਲਕ ਸੋਕਾ ਕਿੱਡੀ ਮੱਝ ਛੋਟੀ ਕਿਤੇ ਮੱਝ ਹੀਰਾ ਮੱਝ ਵੇਖੋ।
ਕਰਮ ਵਾਲੀ ਨੇ। ਨਹੀਂ, ਕੋਈ ਸ਼ੱਕ ਨਹੀਂ ਜੀ, ਕੋਈ ਸ਼ੱਕ ਨਹੀਂ।
ਜੇ ਕੋਈ ਸ਼ੱਕ ਹੈਗਾ ਦੱਸ ਦੋ।
ਸ਼ੱਕ ਵਾਲੀ ਗੱਲ ਹੀ ਕੋਈ ਨਹੀਂ ਤੇ। ਲਓ ਜੀ, ਜੋੜਾ ਤੋਰ ਕੇ ਦਿਖਾਉਂਦੇ ਜੋੜਾ।
ਜੋੜਾ ਹੀ ਤੋਰਨਾ ਜੀ ਅੱਜ।
ਜੋੜਾ ਕਬੂਤਰਾਂ ਦਾ।
ਬੀਬੀਆਂ ਦਾ। ਹਨਾ।
ਇਹਨਾਂ ਨੇ ਭਾਈ ਜਿੰਨੇ ਮੁੱਲ ਮੰਗ ਲਏ ਨਾ, ਹਜੇ ਵੀ ਸਹੀ ਪੁੱਛਦਾ ਵੱਡੀ ਮੱਝ ਦਾ ਮੁੱਲ ਮੈਂ ਘੱਟ ਮੰਗਿਆ ਜੀ।
ਹਾਂਜੀ। ਅੱਛਾ ਜੀ।
ਹੂੰ।
ਮੈਂ ਆਪਣੀ ਨਿਗਾਹ ਦੇ ਹਿਸਾਬ ਨਾਲ ਜਿੱਦਾਂ ਵੀਰ ਨੇ ਸਿਫਤ ਕੀਤੀ ਆ, ਹਜੇ ਵੀ
ਹੂੰ।
ਠੀਕ ਹੈ, ਠੀਕ ਹੈ ਜੀ।
ਮੁੱਲ ਘੱਟ ਜੇ ਦਾ।
ਨਹੀਂ ਚਲੋ ਕੋਈ ਨਹੀਂ, ਸਾਂਭ
ਜਿੱਦਾਂ ਤਿਆਰ ਹੋ ਗਈ 20 ਦਿਨਾਂ ਨੂੰ ਭਾਈ ਕਿਤੇ 10,000 ਰੁਪਇਆ ਨਾ ਖਾ ਜਾਣਾ ਵਾ।
ਹੂੰ।
ਨਹੀਂ ਖਾਣਾ, ਸਹੀ ਗੱਲ ਹੈ।
ਦੇਖੋ ਉਹਨਾਂ ਉੱਚੀ ਜੇ ਵੇਖ ਲਓ।
ਲਓ ਜੀ, ਕਰੋ ਜੀ ਚੈੱਕ, ਕੱਦ ਕਾਠ ਦੀਆਂ ਦੋਵੇਂ ਚੰਗੀਆਂ ਝੋਟੀਆਂ ਵਾ ਤੇ ਦੋਵੇਂ ਤੀਜਾ ਸੂਆ ਸੂਣਗੀਆਂ ਕਰਮ ਵਾਲੀਆਂ, ਤੇ ਜੇ ਕੋਈ ਜੋੜਾ ਲੈ ਜੂ ਤੇ ਲਹਿਰਾਂ ਬਾਰਾਂ ਹੋਈਆਂ ਦੁੱਧ ਦੀਆਂ।
ਚੱਲ ਭਾਈ
ਧਿਆਨ
10 15
ਜੋੜਾ ਕਿੰਨੇ ਤੱਕ
ਨਾਲ, ਧਿਆਨ।
ਕਿਲੋ ਦੋ ਹੀ।
ਲਿਆ ਜਾਣਾ ਵਾ, ਪਰ ਜੋੜਾ ਲੈ ਜੂ ਕਿਤੇ ਮਜ਼ੇ ਬਚਣਗੇ।
ਹਾਂਜੀ, ਨਜ਼ਾਰੇ ਵੱਜਦੇ ਆ। ਲਓ ਜੀ, ਇੱਕ ਤੋਕੜ ਗੱਭਣ ਤੇ ਇੱਕ ਗੱਭਣ ਤਿਆਰ ਆ, ਸਿਰਫ 20 ਦਿਨ ਕੱਚੀ।
ਤੇਰਾ ਪਤਾ।
ਇੱਧਰ ਵੇਖ ਲਓ, ਉਹ ਨਹੀਂ ਕੋਈ ਛੱਟਣਾ ਹੈਗੀਆਂ ਜੀ।
ਨਹੀਂ ਜੀ, ਠੰਡੇ ਸੁਭਾਅ ਵਾਲੀਆਂ, ਕੋਈ ਸ਼ੱਕ ਨਹੀਂ ਜੇ।
ਚਲੋ
ਤੇ ਬੋਲੀ ਤੇ ਲੱਗੀਆਂ ਜੇ ਬੀਬੀਆਂ।
ਚਲੋ ਆਪੋ ਆਪਣੀ ਥਾਂ ਚਲੀਓ, ਤੁਰੀਆਂ ਚਲੋ ਆਪੋ ਆਪਣੀ ਥਾਵਾਂ ਤੇ ਹੁਣ।
ਹਾਂ।
ਚਲੋ ਚੱਲ ਚਲੋ
ਚੱਲ ਜੱਗਿਆ ਇਹਨੂੰ ਵੀ।
ਚਲੋ ਚੱਲ ਚਲੋ।
ਲਓ ਜੀ, ਚਲ ਗਈਆਂ ਜੀ ਆਪਣੇ ਟਿਕਾਣੇ ਤੇ।
ਇਹ ਜਾਂਦੀਆਂ ਨਹੀਂ, ਤੁਸੀਂ ਤੇ ਜਾਂਦੀਆਂ ਨਹੀਂ ਆ।
ਹੂੰ।
ਨਹੀਂ ਜਾਂਦੀਆਂ, ਮੰਨਦੀਆਂ ਆਖਾ ਪੂਰਾ ਤੇ।
ਹਾਂ ਚੱਲ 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 ਚੱਲ। ਹੈ ਤਾਂ ਨਹੀਂ ਵੇਖ ਲਓ,
ਨਹੀਂ ਕੋਈ ਸ਼ੱਕ
ਹਾਂ।
ਇਹ ਕੋਈ ਉਦਾਂ ਸ਼ੁਕਰਾ ਹੋਣਾ ਹੈਗੀਆਂ ਵਾ
ਨਹੀਂ, ਕੋਈ ਸ਼ੱਕ ਨਹੀਂ।
ਆ
ਭੱਜੀਆਂ ਫਿਰਨਗੀਆਂ ਜਿਹੜੀਆਂ।
ਭਾਈ। ਕੋਈ ਵੀ ਭਾਵੇਂ ਕੋਈ ਬੰਦਾ, ਭਾਵੇਂ ਕੋਈ ਵੀ
ਆ ਜਿਹੜੇ ਪਾਕਿਸਤਾਨ ਵਾਲਾ ਵਕਾਰ ਬਣਿਆ।
ਆਹੋ, ਠੀਕ ਹੈ।
ਚੀਜ਼ ਆ, ਭਾਵੇਂ ਜਾਨਵਰ ਆ, ਮੁੱਲ ਨਸਲਾਂ ਦੇ ਪੈਂਦੇ ਜੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਭਾਵੇਂ ਕੋਈ ਮੰਨ ਲਓ ਬੰਦਾ ਵੀ ਹੋਵੇ, ਹਾਂ ਭਾਵੇਂ ਕੋਈ ਜਿੰਨੀ ਮਰਜ਼ੀ ਕੋਈ ਚੀਜ਼ ਆ, ਭਾਵੇਂ ਮੁੱਲ ਫਿਰ ਵੀ ਨਸਲ ਦਾ ਪੈਣਾ ਵਾ। ਤੇ ਭਾਵੇਂ ਪੈਲੀ ਉਹ ਕਿੱਲਾ ਨਾ ਹੋਵੇ ਨਾ, ਚੰਗੇ ਪਰਿਵਾਰ ਦਾ, ਉਹ ਤਾਂ ਭਾਵੇਂ 10 ਕਿੱਲੇ ਫੇਲ ਕਰ ਦੂਗਾ।
ਨਸਲ ਦਾ, ਨਸਲ ਦਾ। ਹਾਂਜੀ ਹਾਂਜੀ,
ਹੂੰ।
ਕਰ ਦੂਗਾ, ਕਰ ਦੂਗਾ ਬਾਈ, ਸਹੀ ਗੱਲ ਹੈ। ਨਸਲ ਨਸਲ ਦਾ ਹੀ ਫਰਕ ਹੁੰਦਾ ਵਾ।
ਗੱਲ ਨਸਲਾਂ ਦੇ ਮੁੱਲ ਪੈਣੇ ਬਸ।
ਹਾਂਜੀ,
ਹੂੰ। ਆਹ ਕੀਤੀ ਗੱਲ।
ਇਹ ਕੀ ਮੁੱਲ ਬਾਈ ਇਹਦਾ ਹਰ ਇਹਦਾ?
ਇਹਦਾ ਇਹਦਾ ਵੀ ਜੀ ਹਾਂ ਨਾ ਇਹਦਾ ਕਰਦਾ ਜੀ ਮੈਂ 90,000 ਮੁੱਲ, ਪਰ ਆਪਾਂ ਇਹ ਵੀ ਜਿੱਦਾਂ ਤਿਆਰ ਹੋ ਗਈ ਵੀ ਲੱਖ 35 40 ਹਜ਼ਾਰ ਦੀ ਮੱਝ ਆ ਜਿੱਦਾਂ ਤਿਆਰ ਹੋ ਗਈ।
ਅੱਛਾ ਜੀ। ਹਾਂਜੀ ਹਾਂਜੀ।
ਇਹ ਵੀ ਹਾਂ ਨਾ ਹੀ ਹੁਣ ਆਪਾਂ ਦੋ ਛੱਡ ਦਾਂਗੇ 90 ਚੋਂ।
88 ਦੀ ਹੋਰ ਕਰਦੇ ਥੋੜਾ ਜਿਹਾ।
88 ਦੀ, 85 ਦੀ ਭਾਈ ਹਾਂ ਨਹੀਂ ਦੇਵਾਂਗੇ।
ਲੋ ਬਾਈ ਜੀ, 85,000 ਦੀ ਤੋਕੜ ਗੱਭਣ ਜਿਹੜੇ 16 ਲੀਟਰ ਦੁੱਧ ਚਵਾਇਆ ਇਹਨੇ ਪਿਛਲੇ ਸੂਏ।
ਤੇ ਇਹ ਮੌਜ ਹੁਣ ਇਹਦੀ, ਹੁਣ ਗਰਮੀਆਂ ਵਿੱਚ ਦੋਈ ਦੁੱਧ ਖਾਵੇ ਕੋਈ, ਸਿਆਲ ਚ ਉਹਨੇ ਫਿਰ ਗਰਮੀਆਂ ਗਰਮੀਆਂ ਤੱਕ ਦੁੱਧ ਨਹੀਂ ਦੇਈ ਜਾਣਾ ਜੀ।
ਹਾਂਜੀ ਹਾਂਜੀ, ਦਈ ਜਾਣਾ, ਦਈ ਜਾਣਾ, ਬਿਲਕੁਲ ਜੀ। ਲੰਮਾ ਚਿਰ ਦੁੱਧ ਦੇਣ ਵਾਲੀਆਂ ਝੋਟੀਆਂ ਵਾ, ਕੋਈ ਸਾਂਭਣ ਵਾਲਾ ਭਰਾ ਖੜੇ, ਇਹ ਨਾ ਹੋਵੇ ਵੀ ਰਕਮ ਖਰਚ ਕੇ ਤੇ ਬੰਨ੍ਹਤੀ ਕਿੱਕਰ ਥੱਲੇ ਤੇ ਚਾਰ ਵਾਲੀ ਬੱਸ ਉਡੀਕਦੇ ਰਹੋ।
ਚਲੋ ਅਸੀਂ ਤੇ ਆਪਣੇ ਗਿਣ ਕੇ ਬੁੱਚ ਪਾਲਣੇ ਗਾਂਹ ਹੁਣ ਅਗਲੀਆਂ ਸਾਹਮਣੇ ਕਿਸੇ ਆ।
ਉਹ ਮਾਲ ਵਿਕਿਆ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਉਹ ਬਾਕੀ ਜਿਹੜਾ ਜਿਹੜਾ ਕੱਲ ਵੀਡੀਓ ਪਾਈ ਆ, ਸਾਰਾ ਮਾਲ ਬਾਈ ਦਾ ਸੇਲ ਹੋਇਆ।
ਉਹ ਵਿਕਿਆ ਭਾਜੀ, ਇਹ ਆਪਣਾ ਮਾਲ ਸਾਰਾ ਵਿਕਿਆ, ਆ ਵੀ ਵਿਕੀ ਝੋਟੀ, ਦੂਜੀਆਂ ਦੋ ਹੋਰ ਵੀ ਵਿਕੀਆਂ ਵਾ।
ਠੀਕ ਹੈ, ਠੀਕ ਹੈ ਜੀ।
ਮਾਰੀ ਕਿਰਪਾ ਤੁਹਾਡੇ ਚੈਨਲ ਤੇ, ਬਸ ਜਦੋਂ ਫੋਨ ਤੇ ਭਾਈ 91000 ਵਾਲੇ।
ਹਾਂਜੀ ਹਾਂਜੀ। ਨਹੀਂ, ਗੁਰੂ ਰਾਮਦਾਸ ਦੀ ਤੇ ਬਾਬੇ ਦੀਪ ਸਿੰਘ ਜੀ ਦੀ ਕਿਰਪਾ ਪੂਰੀ।
ਹਾਂਜੀ ਮੈਂ ਮਾਰੀ ਕਿਰਪਾ ਬੜੀ ਤੁਹਾਡੇ ਤੇ ਹੁੰਦੀ ਆ।
ਚਲੋ ਅਸੀਂ ਵੀ ਨਹੀਂ ਮਾਣ ਕਰਦੇ ਤੇ
ਹੂੰ।
ਹਾਂ
ਬਾਕੀ ਜਿਹੜੇ ਵੀਰ ਭਰਾ ਸਾਨੂੰ ਪਿਆਰ ਕਰਦੇ ਆ ਬੜਾ, ਉਹਨਾਂ ਦਾ ਸਾਨੂੰ ਦਿਲੋਂ ਧੰਨਵਾਦ ਕਹਿੰਦੇ ਅਸੀਂ ਉਹਨਾਂ ਨੂੰ ਵੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਵੇਖ ਲਓ, ਕੋਈ ਵੇਖ ਲਓ ਸ਼ੱਕ ਹੈਗਾ ਜੀ, ਦੱਸ ਦਿਓ ਕੋਈ ਸ਼ੱਕ ਹੈਗਾ।